ਰੱਖਤਾ ਸੀ, ਹਜੇ ਤੱਕ ਵੀ ਉਹ ਜਜ਼ਬੇ ਤਿਆਰ ਨੇ। ਪਠਾਣਾ ਨੂੰ ਕਿਹਾ ਸੀ, ਪਠਾਨ ਕਹਿੰਦੇ ਜੀ ਸਿੰਘਾ ਸਾਨੂੰ ਕੁੱਟਦਾ ਕਿਉਂ ਮਾਰਦਾ ਹੈ? ਕਹਿੰਦਾ ਵੀ ਜੇ ਮੇਰੇ ਘੇਰੇ ਚੋਂ ਨਿਕਲਣਾ ਹੈ, ਇੱਕੋ ਹੀ ਕੰਮ ਆ ਤੁਹਾਡੇ ਖਾਤਰ। ਕਹਿੰਦੇ ਜੀ ਕੀ? ਕਹਿੰਦਾ ਜਾਂ ਤਾਂ ਤੁਸੀਂ ਬੰਦੇ ਹੋ ਨਾ, ਮੈਂ ਵੀ ਬੰਦਾ ਹਾਂ, ਜਾਂ ਤਾਂ ਮੇਰਾ ਟੱਕਰ ਲੈ ਲਓ।
ਜੀ ਆਪਣਾ?
ਸੁਖਦੀਪ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਭੈਣੀ ਜੱਸਾ ਜੀ।
ਇਹ ਕਿਹੜੇ ਡਿਸਟ੍ਰਿਕਟ 'ਚ ਪੈਂਦਾ ਜੀ?
ਬਰਨਾਲਾ ਜੀ।
ਇਹ ਉਰੇ ਤੋਂ ਟੋਲ ਪਲਾਜ਼ਾ ਤੋਂ ਕਿੰਨੀ ਦੂਰ ਹੈ ਇਹ ਪਿੰਡ ਤੁਹਾਡਾ?
15 ਕਿਲੋਮੀਟਰ ਹੈ ਜੀ।
ਤੁਸੀਂ ਕਿੰਨੇ ਦਿਨ ਹੋ ਗਏ ਇਸ ਧਰਨੇ ਤੇ ਆਉਂਦੇ ਹੋਏ?
12ਵਾਂ ਦਿਨ ਹੈ ਅੱਜ ਧਰਨੇ ਤੇ ਜੀ।
ਇਸ ਧਰਨੇ ਦੇ ਉੱਤੇ ਕਿਸ ਮਕਸਦ ਨਾਲ ਆ ਰਹੇ ਹੋ ਤੁਸੀਂ?
ਜੋ ਸਾਡੀ ਸਰਕਾਰ ਨੇ, ਮੋਦੀ ਸਰਕਾਰ ਨੇ ਸਾਡੇ ਤੇ ਤਿੰਨ ਆਰਡੀਨੈਂਸ ਲਾਗੂ ਕੀਤੇ ਨੇ ਕਿਸਾਨ ਨੂੰ ਖਤਮ ਕਰਨ ਲਈ, ਉਹਨਾਂ ਦੇ ਵਿਰੋਧ 'ਚ ਅਸੀਂ ਇਹ ਧਰਨੇ ਲਾ ਰਹੇ ਹਾਂ ਜੀ।
ਅੱਛਾ ਜੀ, ਇਹਦੇ ਨਾਲ ਕਿੰਨਾ ਨੁਕਸਾਨ ਹੋ ਸਕਦਾ ਕਿਸਾਨਾਂ ਨੂੰ?
ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਜਿਵੇਂ ਕਿ ਸਾਡੀਆਂ ਸਰਕਾਰੀ ਮੰਡੀਆਂ ਨੇ ਜੋ ਉਹ ਖਤਮ ਕਰ ਦੇਣਗੇ ਇਹ, ਜੋ ਸਾਡੇ ਮਤਲਬ ਕਿ ਆੜ੍ਹਤੀਆਂ ਦਾ ਕੰਮ ਉਹ ਖਤਮ ਹੋ ਜਾਊਗਾ। ਇਹ ਕੋਆਪਰੇਟ ਘਰਾਣਿਆਂ ਨੂੰ, ਅਮੀਰ ਘਰਾਣੇ ਨੂੰ ਸਾਡੀਆਂ ਜ਼ਮੀਨਾਂ ਜਾਇਦਾਦਾਂ ਉਹਨਾਂ ਦੇ ਮਤਲਬ ਹੱਥਾਂ 'ਚ ਦੇਣਾ ਚਾਹੁੰਦੇ ਨੇ, ਜੋ ਅਸੀਂ ਇਹ ਕਦੇ ਵੀ ਨਹੀਂ ਹੋਣ ਦੇਵਾਂਗੇ।
ਅੱਛਾ ਜੀ।
ਕਿਉਂਕਿ ਸਾਡੇ ਪਿਓ ਦਾਦਿਆਂ ਦੀਆਂ ਜੋ ਮਿਹਨਤਾਂ ਨਾਲ ਕਮਾਈਆਂ ਹੋਈਆਂ ਜ਼ਮੀਨਾਂ ਨੇ, ਅਸੀਂ ਇਹਨਾਂ ਕੋਆਪਰੇਟ ਘਰਾਣਿਆਂ ਦੇ ਹੱਥਾਂ 'ਚ ਕਿਵੇਂ ਦੇ ਦਾਂਗੇ? ਅਸੀਂ ਇਹ ਕਦੇ ਵੀ ਨਹੀਂ ਹੋਣ ਦੇਵਾਂਗੇ। ਸਾਡਾ ਦਿਨੋਂ ਦਿਨ ਇਹਨਾਂ ਧਰਨਿਆਂ ਦੇ ਵਿੱਚ ਇਕੱਠ ਵੱਧਦਾ ਜਾ ਰਿਹਾ। ਇੱਥੇ ਸਾਨੂੰ ਕੋਈ ਚੀਜ਼ ਦੀ ਕਮੀ ਵੀ ਨਹੀਂ ਆ ਰਹੀ। ਲੰਗਰ ਵੀ ਸਾਡੇ ਦਿਨੋਂ ਦਿਨ ਲੱਗਦੇ ਨੇ, ਹਰ ਰੋਜ਼ ਨਵਾਂ ਲੰਗਰ ਆਉਂਦਾ, ਇੱਥੇ ਕੋਈ ਚੀਜ਼ ਦੀ ਸਾਨੂੰ ਘਾਟ ਨਹੀਂ ਹੈਗੀ। ਪਰ ਇਹ ਸਰਕਾਰ ਦੀਆਂ ਜੋ ਮਾੜੀਆਂ ਨੀਤੀਆਂ ਨੇ, ਇਹ ਆਪਣੀਆਂ ਨਵੀਆਂ ਨਿੱਤ ਨਵੀਆਂ ਚਾਲਾਂ ਚੱਲਦੇ ਨੇ, ਜਿਵੇਂ ਕਿ ਸਾਡੇ ਖੇਤਾਂ ਦੇ ਵਿੱਚ ਲਾਈਟ ਕੱਟੀ ਜਾ ਰਹੀ ਹੈ, ਹੁਣ ਸਾਡੇ ਧਰਨਿਆਂ ਦੇ ਵਿੱਚੋਂ ਵੀ ਲਾਈਟ ਕੱਟੀ ਜਾ ਰਹੀ ਹੈ। ਸਾਡਾ ਐਕਸ਼ਨ ਦਾ ਵੀ ਅੱਜ ਘਿਰਾਓ ਕੀਤਾ ਜੀ ਬਰਨਾਲੇ।
ਅੱਛਾ ਜੀ।
ਹਾਂਜੀ, ਉਹਨਾਂ ਦਾ ਦਫ਼ਤਰ ਘੇਰਿਆ ਹੋਇਆ, ਪਰ ਹੁਣ ਸਾਡੇ ਕੋਲ ਇਕੱਠਾਂ ਦੀ ਕੋਈ ਘਾਟ ਨਹੀਂ ਹੈ। ਇਹਨਾਂ ਦੇ ਜੋ ਕਾਲੇ ਕਾਨੂੰਨ ਨੇ, ਤਿੰਨ ਆਰਡੀਨੈਂਸ ਨੇ ਸਾਡੇ ਤੇ ਲਾਗੂ ਕੀਤੇ ਨੇ, ਉਹ ਅਸੀਂ ਵਾਪਸ ਕਰਵਾ ਕੇ ਹੀ ਘਰਾਂ
ਟੋਲ ਪਲਾਜ਼ਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੈ, ਉੱਥੇ ਆਪਣਾ ਜਿਹੜਾ ਧਰਨਾ ਲਗਾਤਾਰ 1 ਤਰੀਕ ਤੋਂ ਚੱਲ ਰਿਹਾ ਜੀ।
ਤੇ ਇਹ ਆਰਡੀਨੈਂਸ ਦੇ ਅਗੇਂਸਟ ਲਾਇਆ ਹੋਇਆ ਧਰਨਾ ਇਹ?
ਹਾਂ, ਇਹ ਜਿਹੜਾ ਆਪਣੀ ਸੈਂਟਰ ਸਰਕਾਰ ਨੇ ਕਿਸਾਨ ਵਿਰੋਧੀ ਤਿੰਨੇ ਆਰਡੀਨੈਂਸ ਜਾਰੀ ਕੀਤੇ ਆ, ਉਹ ਵੈਸੇ ਤਾਂ ਕਿਸਾਨ ਵਿਰੋਧੀ ਕਹੇ ਜਾਂਦੇ ਆ, ਪਰ ਉਹਦੇ ਵਿੱਚ ਸਾਰੀ ਪਬਲਿਕ ਦਾ ਹੀ ਨੁਕਸਾਨ ਹੈ। ਕੋਈ ਜੇ ਬੇਸ਼ੱਕ ਮੁਲਾਜ਼ਮ ਹੈ, ਬੇਸ਼ੱਕ ਵਪਾਰੀ ਹੈ, ਆੜ੍ਹਤੀ ਆ, ਮਜ਼ਦੂਰ ਨੇ, ਹਰ ਇੱਕ ਦਾ ਨੁਕਸਾਨ ਆ ਉਹਦੇ ਵਿੱਚ, ਇਕੱਲੇ ਕਿਸਾਨ ਵਿਰੋਧੀ ਨਹੀਂ ਹੈਗੇ ਉਹ।
ਅਤੇ ਇਸ ਸੰਘਰਸ਼ ਕਿੰਨੇ ਦਿਨ ਹੋ ਗਏ ਤੁਹਾਨੂੰ ਚੱਲਦੇ ਨੂੰ?
ਇਹ ਲਗਾਤਾਰ 1 ਤਰੀਕ ਤੋਂ ਚੱਲ ਰਿਹਾ ਜੀ।
ਅੱਛਾ ਜੀ, ਜਿਹੜੀ ਉਰੇ ਕੋਈ ਵੀ ਗੱਡੀ ਆਉਂਦੀ ਆ, ਉਹ ਬਿਨਾਂ ਪਰਚੀ ਤੋਂ ਜਾਂਦੀ?
ਹਾਂ, ਉਹ ਕੋਈ ਵੀ ਗੱਡੀ ਜਿਹੜੀ ਜਾਂਦੀ ਆ, ਉਹਨੂੰ ਕੋਈ ਵੀ ਬਿਨਾਂ ਪਰਚੀ ਤੋਂ ਜਾਂਦੀ ਆ ਜੀ।
ਜਿਸ ਤਰ੍ਹਾਂ ਕੋਈ ਇੱਕ ਗੱਲ ਹੋਰ ਪੁੱਛਣਾ, ਜਿਸ ਤਰ੍ਹਾਂ ਆਮ ਕੋਈ ਰਾਜਨੀਤਿਕ ਪਾਰਟੀ ਨੇ ਜੰਤਰ ਮੰਤਰ ਦੇ ਵਿੱਚ ਲਾਇਆ ਧਰਨਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਉਹਨਾਂ ਦਾ ਆਪਦੇ ਸਟੰਟ ਨੇ ਜੀ। ਉਹ 2022 ਦਾ ਸਾਰਾ ਆਪਦਾ ਤਾਣਾ ਬਾਣਾ ਬੁਣ ਰਹੇ ਨੇ। ਜੇ ਉਹਨਾਂ ਨੂੰ ਕਿਸਾਨਾਂ ਦਾ ਫਿਕਰ ਹੋਵੇ, ਤੁਸੀਂ ਰਾਹੁਲ ਗਾਂਧੀ ਲਾ ਲਓ, ਦਿੱਲੀ ਦੇ ਵਿੱਚ ਕਿਉਂ ਨਹੀਂ ਬੈਠਾ ਉਹ? ਮੋਦੀ ਦੇ ਸੰਸਦ ਦੇ ਮੂਹਰੇ ਬਹਿ ਜਾਂਦਾ। ਪੰਜਾਬ ਦੇ ਵਿੱਚ ਕੀ ਲੈਣ ਆਇਆ ਉਹ? ਅਕਾਲੀ ਨੇ, ਅਕਾਲੀਆਂ ਨੇ ਸਭ ਤੋਂ ਪਹਿਲਾਂ ਸਾਈਨ ਕੀਤੇ ਨੇ। ਇੱਥੋਂ ਤੱਕ ਕਿ ਕਹਿੰਦੇ ਅਸੀਂ ਨਾਤਾ ਤੋੜ ਲਿਆ ਭਾਜਪਾ ਨੂੰ। ਕੱਲ੍ਹ ਹੀ ਆਪਣੇ ਬੁੱਢਾ ਬਾਦਲ ਆ ਜੋ ਪ੍ਰਕਾਸ਼ ਸਿੰਘ ਬਾਦਲ, ਉਹਦੀ ਬਿਆਨ ਲੱਗਿਆ ਉਹਦਾ, ਕਹਿੰਦਾ ਮੇਰੇ ਜਿਉਂਦੇ ਜਿਉਂਦੇ ਭਾਜਪਾ ਨੂੰ ਕਹਿੰਦਾ ਆਪਾਂ ਜਿਹੜਾ ਨਾਤਾ ਉਹ ਨਾ ਤੋੜੋ, ਸਾਡੇ ਨਾਲ ਜੋੜੀ ਰੱਖੋ। ਇਹ ਇਹੋ ਜਿਹੇ ਹਾਲ ਕਰਦੇ ਆ ਇਹ।